ਉਹਦੇ ਪਰ ਖੜਾ ਦੀ। ਉਹ ਰੂਕ ਬੰਦ ਭੱਜ ਜਾਣਾ ਨੇ, ਉੱਪਰ ਚੜਨ ਦੇ। ਲੋ ਬਾਈ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਬਾਈ, ਇੱਧਰ ਮਿਲੋ ਮਾਸੜ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਤੇ ਇੱਧਰ ਮਿਲੋ ਜੱਗੇ ਨੂੰ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਕਰਦੇ।
ਬਾਕੀ ਬਾਈ, ਅੱਜ ਜਿਹੜਾ ਦਿਨ ਦਾ ਸਭ ਨੂੰ ਉਡੀਕ ਹੁੰਦੀ ਹੈ। ਚੱਲ ਮਾਸੜ, ਤੇਰੇ ਨਾਲ ਹੀ ਗੱਲ ਕਰਨੀ। ਬਾਈ, ਜਿਹੜੇ ਦਿਨ ਦੀ ਉਡੀਕ ਹੁੰਦੀ ਆ।
ਬਹੁਤ ਵਧੀਆ ਦਿਨ, ਬਹੁਤ ਜ਼ਿਆਦਾ।
ਹਾਂ।
ਧੱਕਾ ਪਨੀਰੀ ਬੀਜੀ ਲਾ ਦੀ, ਦੇਖ ਲੈ ਕਿੰਨੇ ਸੜੇ ਅੱਗ ਬੱਤੀ।
ਸਾਲਾ ਸਣੇ ਆਗ ਬੱਤੀ, ਬਈਏ ਬਈਏ ਨਹੀਂ ਮਿਲੇ।
ਹੜ ਹੁਣ ਮੀਂਹ ਮੂੰਹ ਸਭ ਕੁਝ ਚੱਲੇ।
ਹਾਂ, ਮੀਂਹ ਨਹੀਂ ਦੱਸਿਆ ਹੋਇਆ, ਲਾਈਟ 12 ਵਜੇ ਆਉਣੀ, 1 ਵਜੇ ਆਉਣੀ।
ਮੇਰਾ ਬਾਈ ਡਿਊਟੀ ਦਾ ਟਾਈਮ ਹੋਇਆ ਤਾਂ ਮੈਂ ਕਿਹਾ ਡਿਊਟੀ ਅੱਧਾ ਘੰਟਾ ਲੇਟ ਚੱਲ ਜੂਗੇ, ਪਹਿਲਾਂ ਇਹਨੂੰ ਟਿਕਾਣੇ ਲਾ ਦਈਏ।
ਹਾਂ ਹਾਂ ਹਾਂ, ਇਹ ਤਾਂ ਹੈ।
ਪਹਿਲਾਂ ਇਹਨੂੰ ਲਾ ਦੇ ਟਿਕਾਣੇ। ਕਈ ਦਿਨ ਦਾ ਤੇਰਾ ਕੰਮ ਅਲਝਿਆ ਹੋਇਆ।
ਬਹੁਤ ਅਲਝਿਆ ਹੋਇਆ ਤਾ। ਘੁੰਮਦੇ ਘੁਮਾਉਂਦੇ ਅੱਜ ਪਹੁੰਚ
ਆ ਸਾਲਾ ਦਿਨ ਮਸੀ ਆਇਆ, ਮਸੀ ਇੱਕ ਤਰੀਕ ਆਈ ਆ, ਤਰੀਕ ਅੜ ਗਈ ਸੀ 25 ਤੇ ਬਾਅਦ ਦਿਨੇ ਅੜ ਗਏ ਤੇ।
ਹਾਂ, ਉਹ ਵੀ ਜਾਂ ਬੈੱਡ ਦਾ ਨਾਮ ਲਿੱਤਾ ਇਹਨੇ ਜਦੋਂ
ਖੜੇ ਗਏ ਜਦੇ ਮੀਂਹ। ਅੱਜ ਮੈਂ ਪੱਲੇ ਲਾਏ, ਫੇਰ ਹਨੇਰਾ ਜਿਹਾ ਹੋ ਗਿਆ। ਫਿਰ ਮੈਂ ਉਰੀ ਆ ਕੇ ਲੱਗ ਦੇਖਿਆ ਝੱਟ ਇਹਦੀ
ਗਿਰੀ ਵੀ ਦਾ ਕਮੀ ਦਾ ਖੜੀ ਦਾ
ਖੜੀ ਦਾ। ਹੁਣ ਜੱਗੇ ਖੜੀ ਕਿਆ ਏ, 20% ਖੜੀ ਆ। ਬਾਕੀ ਬਾਈ ਪਹੁੰਚ ਕੇ ਤੈਂ ਕਦ ਬਣਾਉਣੀ ਆ?
ਕੱਲ ਨੂੰ ਤੇਰੇ ਮਗਰੇ ਆ।
ਅੱਛਾ, ਚੱਲ ਚੱਲ ਠੀਕ ਆ। 7301 ਬਾਈ ਅੱਜ ਵੱਢ ਹੋਣੀ ਆ, ਕੱਲ ਨੂੰ ਜੱਗੇ ਦੇ ਵੱਢ ਹੋਣੀ ਆ।
ਵੀ ਜੇ ਮੈਂ ਅੱਜ ਵੜਾਉਂਦਾ ਫਿਰ ਦਬੜਾ ਤੋਂ ਨੱਠ ਨੱਠ ਭੱਜ ਜੀ ਹੋਣੀ ਸੀ।
ਨਾ ਨਾ,
ਇਹ ਕਹਿੰਦਾ ਵੀ ਕੱਲ ਦਲਬੀਰ ਤੇ ਗੋਲੂ ਤੇ ਬਾਅਦ ਵੜ ਦੇਣਾ, ਮੈਂ ਨਹੀਂ ਰਹਿਣਾ।
ਹਾਂ ਹੈ।
ਜੇ ਤੇ ਕਾਲਜ ਜਾਣੀ ਹੋਣੀ ਇਹਦੇ ਬਾਅਦ।
ਨਹੀਂ ਨਹੀਂ, ਇਹ ਲੱਗ ਗਿਆ ਮੈਂ ਕਹਿੰਦਾ ਹੈਲਪਰ ਉਹਦੇ ਪਰ।
ਅੱਛਾ ਠੀਕ ਆ, ਵਧੀਆ ਮਿਹਨਤ ਆ ਬਾਈ ਨਾ।
ਬਾਕੀ ਪਤਾ ਨਹੀਂ। ਹਾਂ, ਗਲਾਸ ਚ ਹੈ ਇੱਕ ਹੋਰ ਪੀ ਲੈ,
ਜਾ 2 ਮਿੰਟ।
ਗਲਾਸ ਚ ਹੈ ਇੱਕ ਹੋਰ ਪੀ ਲੈ,
ਐਨੀ ਕਾਲੇ ਦੇਖਦਾ ਲੈ।
ਗਲਾਸ ਚ ਇੱਕ ਹੋਰ ਪੀ ਲੈ, ਅਗਰੀ ਵੀ ਦੇਖ ਲੈ।
ਉਹ ਟੈਨਸ਼ਨ ਨਾ ਲੈ।
ਹਾਂ, ਕਾਲੇ ਹੁੰਦੇ।
ਪਹਿਲੇ ਹੀ ਆ ਲੈ।
ਹਾਂ,
ਕਹਿੰਦਾ ਦੂਰ ਨਹੀਂ ਫੜੀ ਤੇ ਪਹਿਲਾਂ ਫੜਤਾ ਲੈ ਕਿੱਲੀ ਨੂੰ, ਐ ਥੋੜਾ ਨਿਕਲਣੀ ਆ। ਪਤਾ ਯਾਰ।
ਬਾਕੀ ਬਾਈ ਮੌਸਮ ਵੀ ਅੱਜ ਥੋੜਾ ਜਿਹਾ ਵਧੀਆ ਲੱਗਿਆ ਹੋਇਆ। ਸੀਪਾ, ਕਿੰਨੇ ਵਜੇ ਜਾਣਾ ਮੈਂ?
ਮੈਂ ਹੁਣ ਬਸ
ਟਾਈਮ ਹੋ ਗਿਆ 55, 3 ਵੱਜ ਗਏ। 3:30 ਵਜੇ ਚਲੇ ਜਾਈਂ।
ਹਾਂ, 3:30 ਵਜੇ ਚੱਲ
ਗੇੜਾ ਹੀ ਦਵਾ ਦੇ।
ਨਾ ਨਾ, ਦੁਪਹਿਰੇ ਹੁੰਦੇ ਆਪਾਂ ਵਿਹਲੇ ਤੇ।
ਫਿਰ ਉੱਧਰ ਲੱਗ ਗਿਆ ਟਾਈਮ ਇਹਨੂੰ। ਹਾਂਜੀ।
ਸਤਿ ਸ੍ਰੀ ਅਕਾਲ ਜੀ। ਕਿਆ ਤੇ ਸਤਿ ਸ੍ਰੀ ਅਕਾਲ।
ਐ ਹੱਥ 'ਚ ਕਾਹਤੇ ਮਾਰੇ ਜੋੜ ਕੇ?
ਹੈਂ? ਲਗਾ ਕੇ ਮਾਰੀ ਸਤਿ ਸ੍ਰੀ ਅਕਾਲ। ਹੋਰ ਕਿੱਦਾਂ? ਤੂੰ ਵੀ ਮਾੜਾ ਮੋਟਾ ਚਲਾਇਆ ਕਰ ਮਸ਼ੀਨ। ਚਲਾ ਲਈ ਦੀ ਆ। ਹੈਂ?
ਚਲਾ ਲਈ ਦੀ ਆ।
ਠੀਕ ਆ ਫਿਰ ਤਾਂ।
ਜਸ਼ਨ, ਝਾੜ ਕੇ ਕਿੱਕਣਾ ਪ੍ਰਧਾਨ ਦੇ?
ਠੀਕ ਆ, ਵਧੀਆ।
ਠੀਕ ਆ।
26 ਦੀ ਨਾ 134 ਦਿੱਤਾ।
ਦੇਖੀ। ਸੀਪੇ ਪੀ ਲੋ, ਪਾ ਲੋ ਠੰਡਾ। ਤੂੰ ਤਾਂ ਖੜ ਗਿਆ ਯਾਰ। ਪੀ ਲਿਆ ਬਸ ਉਹਨਾਂ ਨੇ। ਕਿਤੇ ਉੱਪਰੇ ਬੰਦੇ ਆ ਉਹ। ਨਹੀਂ, ਨਹੀਂ, ਇੱਕ ਨਹੀਂ ਚੱਲਣ ਦੇ।
ਨਹੀਂ ਨਹੀਂ ਬਾਈ, ਐ ਥੋੜਾ ਚਾਹੀਦਾ ਤੇਰੇ ਤੇ। ਅੱਜ ਵਿਹਲਾ ਵੀ ਹੋ ਗਿਆ ਉਹ, ਮੁੜ ਕੇ ਥੋੜਾ ਜਾਣਾ।
ਹਾਂ ਬਈ।
ਲੈ ਬਾਈ ਦਲਵੀਰ ਕਹਿੰਦਾ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦਲਵੀਰ ਦੇ ਕੰਨ ਗਿਆ ਸ਼ੁਰੂ। ਪਹਿਲਾਂ ਹੀ ਦੇਖ ਲੈ, ਪਹਿਲਾਂ ਕਹਿੰਦਾ ਠੰਡਾ ਹੋ ਜਾ।
ਠੰਡਾ ਹੋ ਜਾ, ਗਲਾਸ ਚ ਇੱਕ ਹੋਰ ਪੀ ਲਾ।
ਇੱਕ ਨਹੀਂ, ਦੋ ਰਹਿ, ਪੰਡਾ ਜੀ ਵੀ ਪਹੁੰਚ ਕੇ ਇਹਨੂੰ ਬਿਠਾ ਯਾਰ ਪਹਿਲਾਂ।
ਚੱਲ ਵੀ। ਕੱਢ ਜਾ।
ਉਹ ਕਾਲੇ। ਹਾਂ। ਇਹ ਕਹਿੰਦਾ ਮੈਂ ਕਿਰਪੈਨ ਲੈਣੀ ਆ, ਮੈਂ ਕਿਰਪੈਨ ਵਾਲੇ ਦਾ ਹਾਲ ਦੇਖ ਲੈ।
ਕੌਣ ਕਹਿੰਦਾ? ਕੌਣ ਕਹਿੰਦਾ?
ਉਹ ਕਹਿੰਦਾ।
ਅੱਛਾ।
ਕਿ ਕਿਰਪੈਨ ਵਾਲਾ ਕਹਿੰਦਾ ਪੂਰੇ ਲੱਗਦੇ ਹੋਏ ਆਏ ਨਾਲ ਨਾਲ। ਹਾਂ। ਮੈਂ ਪਿੱਛੇ ਉਹਨਾਂ ਪੂਰਾ ਸਾਰੇ ਲੱਗਦੇ ਆਏ ਨੇ।
ਯਾਰ ਉਧਰ ਉਹ ਜਾ ਬੜੇ ਹੋਣੇ ਆ ਵੀਰੇ, ਉਹ
ਬਹਿ ਜਾ ਉੱਪਰ ਬਹਿ ਜਾ।
ਸਿਖਾ ਦੇ ਕੋਨੇ ਨੂੰ ਗੇਅਰ ਕਿੱਧਰ ਨੂੰ ਪੈਂਦਾ।
ਬਾਈ ਬਹੁਤ ਬੁਰਾ ਹਾਲ ਹੈ ਰਸਤੇ ਤੇ। ਮੈਂ ਤਾਂ ਅਸੀਂ ਇੱਕ ਗੱਲ ਕਰਨੀ ਭੁੱਲ ਗਏ, ਜੇ ਪਰਸੋਂ ਇਕੱਠ ਹੋਇਆ ਪਤਾ।
ਹਾਂ, ਗੱਲ ਕਰਨੀ ਸੀ ਯਾਰ।
ਠੀਕ ਆ, ਤੇ ਆਹ ਮਨ ਚੋਂ ਨਿਕਲ ਗਈ। ਮੈਂ ਨਾਲੇ ਪੂਰਾ ਇੱਕ ਸਾਲ ਹੋ ਗਿਆ ਸੋਚਿਆ ਫਿਰਦਾ ਤਾ।
ਠੰਡਾ ਹੋ ਜਾ, ਨਵੀਂ ਪੰਚਾਇਤ ਹੁਣ ਕਰੂਗੀ।
ਨਹੀਂ, ਨਵੀਂ ਪੰਚਾਇਤ ਤਾਂ ਕਰੂਗੀ, ਗੱਲ ਤਾਂ ਹੋਣੀ ਸੀ। ਇਕੱਠ ਹੋਇਆ ਤਾਂ ਇਹ ਗੱਲ ਕਹਿਣੀ ਸੀ ਵੀ ਜਿਹਦੇ ਵੀ ਬਾਈ ਪਹੀ ਦੇ 5 ਫੁੱਟ ਪਿੱਛੇ ਹਟ ਕੇ ਲਾਓ ਬੂਟੇ। ਹੱਥ ਬੰਨ੍ਹ ਕੇ ਬੇਨਤੀ ਆ।
ਕੋਈ ਆ ਉਹ।
ਕੋਈ ਆ।
ਜੋ ਕਹ ਮੈਂ ਹੀ ਆ।
ਇੱਕ ਸਾਲ ਦੇ ਮੈਂ ਤਾਂ ਹਾਂ, ਵੱਢ ਤੋਂ ਬਾਕੀ ਦੇ ਨਹੀਂ।
ਕਿਸੇ ਤੇ ਜੂੰ ਨਹੀਂ ਸਰਕਣੀ ਦੀ, ਪੰਚਾਇਤ ਆਊਗੀ ਫਿਰ ਮਤਾ ਪਾਉਂਗੇ।
ਉਹ ਵੀਰੇ ਜੇ ਕਹਿ ਤਾਂ ਹੋ ਜਾਂਦਾ ਵੀ ਕੋਈ ਵੀ ਬਣੇ।
ਉਹ ਫਿਰ ਵੀਡੀਓ ਬਣਾਉਂਗੇ ਬਕਾਇਦਾ, ਵੀਡੀਓ ਦੇ ਵਿੱਚ ਕੈਦ ਕਰੂੰਗੇ ਜੇ।
ਪੰਚਾਇਤ ਕਿਤੇ ਪਹਿਲੀ ਵਾਰ ਬਣਨੀ ਆ, ਤੂੰ ਵੀ ਕਾਲੇ ਉਹੀ ਗੱਲਾਂ।
ਮੁੱਕਰੂਗਾ।
ਪੰਚਾਇਤ ਕਿਤੇ ਪਹਿਲੀ ਵਾਰ ਬਣਨੀ ਆ।
ਜਿਹੜਾ ਮੁੱਕਰੂਗਾ ਉਹਨੂੰ ਵੀਡੀਓ ਦਿਖਾ ਦੇਗਾ ਆਪੇ, ਬੇਸ਼ਰਮ ਹੋ ਜਾਏਗਾ ਨਾ। ਸਮਝ ਗਿਆ? ਕੋਈ ਪ੍ਰੂਫ ਰੱਖੀਦਾ ਹੁੰਦਾ।
ਆਹ ਦੇਖ ਲੈ।
ਮਰੇ ਮੁੱਕਰੇ ਦਾ ਕੁਝ ਨਹੀਂ ਹੈਗਾ।
ਹੁਣ ਮੰਨ ਲੈ ਇੱਧਰ ਜ਼ਮੀਨ ਨਹੀਂ ਲਾ ਦੇਣ ਬੱਟ ਦੇ ਨਾਲ, ਇਹ ਵੀ ਕਹਿਣ ਪਹੀ ਆ, ਆ ਗੱਬੇ ਰਸਤਾ ਨਹੀਂ ਰਹਿਣਾ।
ਜਸ਼ਨ ਵੀ ਲੰਘਣਾ।
ਹਾਂ।
ਤੂੰ ਸੀਜ਼ਨ ਲਾ ਇਹਨੇ, ਵਿਹਲਾ ਜਾ ਹੋ, ਫਿਰ ਦੇਖਦੇ ਆ।
ਫੇਰ ਇਕੱਠ ਰੱਖਦੇ ਆ।
ਇਕੱਠ ਤਾਂ ਹੁਣ ਰੱਖ ਹੋਈ ਜਾਣੇ।
ਮਾੜੇ ਮੋਟੇ ਆਲੇ ਦੁਆਲੇ ਵਿਹਲੇ ਨਹੀਂ ਨਾ ਹੁੰਦੇ ਆ, ਮੈਨੂੰ ਟਰੈਕਟਰ ਮੂਹਰੇ ਹੀ ਰੱਖਣਾ ਪੈਣਾ।
ਗੰਗੌਰਾ ਬੀਜ ਲੈਂਦੇ ਨੇ ਲੋਕਾਂ ਨੂੰ।
ਇਸੇ ਕਰਕੇ।
ਮੈਂ ਕਿਹਾ ਜ਼ਿਆਦਾ ਹੀ ਠੰਡਾ ਹੋ ਗਿਆ ਤੂੰ ਤਾਂ, ਮੈਂ ਕਹਿੰਦਾ।
ਨਹੀਂ।
ਹਾਂ।
ਬੋਲੇ ਹੀ ਨਹੀਂ।
ਮੈਂ ਕਾਹਨੂੰ ਬੋਲਣਾ?
ਹਾਂ।
ਲੈ ਪਾ ਲਾ।
ਅਸੀਂ ਨਾ ਪੰਚਾਇਤ ਕਰਨੀ ਹੈ, ਨਾ ਆਉਣਾ, ਨਾ ਮੰਨਣਾ, ਨਾ ਅਸੀਂ ਦੇਖਦੇ ਪੰਚਾਇਤ ਦੇ ਕੰਮ।
ਚੱਲ ਠੰਡਾ ਪੀ ਲੈ ਫਿਰ।
ਹੂੰ।
ਕੱਲ ਤਾਂ ਇਹਨੇ ਮੇਰੇ ਮੋਢੇ 'ਤੇ ਰੱਖ ਕੇ ਚਲਾਤੀ।
ਹਾਂ, ਜਿਹੜੀ ਕੱਲ ਦੇ ਨਾਲ ਹੀ ਰੱਖੀ ਤੇ ਉਹ।
ਹੈਂ?
ਹਾਂ।
ਜਿਹੜੀ ਮੋਢੇ 'ਤੇ ਰੱਖ ਕੇ ਚਲਾਈ ਆ।
ਇਹਨੇ ਮੋਢੇ 'ਤੇ ਰੱਖ ਕੇ ਕੱਲ ਚਲਾ ਔਰ ਆਪਣਾ ਨਹੀਂ ਦੱਸਦਾ ਹੈਗਾ ਕਿਆ ਕਰਦਾ।
ਹਾਂ। ਹਾਂ।
ਅਸੀਂ ਇਹਨਾਂ ਨੇ ਮੋਢੇ 'ਤੇ ਨਹੀਂ ਰੱਖਦੇ, ਜੇ ਰੱਖਦੇ ਵੀ ਆ ਤਾਂ ਬੰਦਾ ਐਨ ਦੇਖ ਕੇ ਰੱਖਦੇ ਵੀ
ਛਾਤੀ ਪਰ ਰੱਖਦਾ ਸਿੱਧੀ ਹੈ।
ਛਾਤੀ ਪਰੇ ਰੱਖਦੇ ਆ।
ਨਹੀਂ ਵੀ ਇਹਦੇ ਮੂਹਰੇ ਰੱਖੀ ਵੀ ਹੈ, ਇਹਨੂੰ ਪਤਾ ਵੀ ਕਾਲਾ ਇਹਨੇ ਰੱਖੀ ਹੈ, ਦੱਸ ਕੇ ਰੱਖਦੇ ਵੀ ਤੇਰੇ ਮੋਢੇ 'ਤੇ ਰੱਖੀ ਹੈ, ਚਲਾਉਣੀ ਹੈ।
ਹਾਂ। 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 ਹਾਂ।
ਐ ਥੋੜਾ ਵੀ ਲੁਕੋ ਲੁਕੋ ਕੇ ਚਲਾਉਣਾ।
ਜੇ ਮੇਰੇ ਮੋਢੇ ਵਜਨ ਆਇਆ, ਮੈਂ ਤਾਂ ਹੀ ਕਿਹਾ ਸੀ ਮੇਰੇ ਮੋਢੇ 'ਤੇ ਰੱਖ ਕੇ ਚਲਾ।
ਕਾਲੇ ਤਾਂ ਹੀ ਲਾਂਚੀ ਦੀ।
ਹਾਂ।
ਜੇ ਵਜਨ ਆਇਆ ਮੈਂ ਤਾਂ ਹੀ ਕਿਹਾ ਸੀ ਮੇਰੇ ਮੋਢੇ 'ਤੇ ਰੱਖ ਕੇ ਚਲਾ।
ਜੇ ਵਜਨ ਆਇਆ ਤਾਂ ਹੀ ਚੀਕ ਮਾਰੀ ਆ।
ਹੁਣ ਪਿੱਛੇ ਤੇ ਐਡੀ ਰਫਲ ਆ, ਮੋਢੇ 'ਤੇ ਰੱਖੀ ਉਹਨੇ, ਮੈਨੂੰ ਕੋ ਪਤਾ ਰੱਖਦੀ ਹੈ ਨਾ।
ਹਾਂ।
ਮੋਢੇ ਰੱਖ, ਅਸੀਂ ਤਾਂ ਫੇਰ ਵੀ ਚੱਕ ਕੇ ਪੁੱਛ ਕੇ ਬਈ ਤੇਰੇ ਮੋਢੇ 'ਤੇ ਰੱਖ ਕੇ ਚਲਾਉਣੀ ਹੈ, ਜੇ ਮੋਢਾ
ਇਹ ਰਫਲ ਲਿਆਏ ਕਿੱਥੇ ਤੇ ਐਡੀ ਬੜੀ ਉਹ?
ਹਾਂ।
ਤੇਰਾ ਕਾਇਮ ਆ
ਉਹ ਕਾਲੇ, ਐਡੀ ਬੜੀ ਕਿੱਥੇ ਲਿਆਏ ਯਾਰ ਰਫਲ?
ਹਾਂ।
ਵੀ ਜੇ ਤੇਰਾ ਮੋਢਾ ਕਾਇਮ ਹੈ।
ਪੁਰਾਣੀ ਰੱਖੀ ਹੋਈ ਸੀ, ਪੁਰਾਣੀ ਰੱਖੀ ਹੋਈ ਸੀ, ਬਹੁਤ ਪੁਰਾਣੀ।
ਨਹੀਂ ਨਹੀਂ,
ਮਾਸਾ ਟੈਂਪੂ ਆ ਗਿਆ।
ਜਿਹੜੀ
ਮੋਢਾ ਨਹੀਂ, ਹਲੇ ਇਹਨੂੰ ਮੋਢਾ ਪੁੱਛਣ ਦੀ ਲੋੜ ਆ ਵੀ ਕਾਇਮ ਹੈ।
ਹਾਂ।
ਹੁਣ ਤੱਕ ਮੋਢੇ ਹੀ ਵਰਤਦੇ, ਸਾਡੇ ਨਾਲੇ ਵਰਤਦਾ ਹੁੰਦਾ। ਹੁਣ ਮੋਢਾ ਪੁੱਛਦਾ ਅੱਜ, ਕਹਿੰਦੇ ਮੋਢਾ ਕਾਇਮ ਹੈ।
ਉਹ ਜਾਣ ਦੇ, ਜਾਣ ਦੇ।
ਉਹ ਬੱਸ ਕਰ, ਹੁਣ ਕਹਿੰਦਾ ਜਾਣ ਦੇ। ਹੁਣ ਬਾਪੂ ਵਾਂਗ ਬੋਲਦਾ, ਜਾਣ ਦੇ।
ਜਿਹਦਾ ਹੈਗਾ ਸ਼ਰੇਆਮ ਸਾਹਮਣੇ ਕਹੀਦਾ, ਐ ਨਹੀਂ ਵੀ ਉੱਧਰ
ਹਾਂ ਬਸ।
ਸਮਝਿਆ?
ਉੱਧਰ ਦੀ ਉੱਧਰ ਉੱਧਰ ਹੀ ਕਰਨੀ ਹੈ, ਜਿੱਥੇ ਖੜੇ ਉਹਦੇ ਸਾਹਮਣੇ ਕਹਿ ਕੇ ਖੜਨਾ।
ਹਾਂ, ਅੱਜ ਮੋਢਾ ਪੁੱਛਦਾ, ਕਹਿੰਦਾ ਕਾਇਮ ਹੈ। ਲੈ
ਕੱਲ ਤਾਂ ਤੇਰੇ ਪਰ ਰੱਖੀ ਆ ਨਾ।
ਹਾਂ,
ਨਹੀਂ
ਕਿੰਨਾ ਕੁ ਵਜਨ ਤਾਂ ਵੈਸੇ?
ਹਾਂ।
ਨਹੀਂ, ਮੈਂ ਹੋਰ ਤੇ ਪਰ ਰੱਖੀ ਆ ਇਹਦਾ ਕਹਿਣੇ ਤੇ।
ਵਜਨ ਕਿੰਨਾ ਕਰਾ?
ਇਹਨਾਂ ਨੇ ਤਾਂ ਤੇਰੇ ਪਰ ਰੱਖੀ ਹੋਈ ਵੀਡੀਓ 'ਚ।
ਵਜਨ ਦੱਸ ਦੇ ਭਾਈ, ਵਜਨ ਬਹੁਤ ਹੈ।
ਹਾਂ।
ਉਹ ਕਾਲਾ ਤਾਂ ਹੀ ਚੁੱਕੇ ਚੁੱਕੇ ਤੁਰਦਾ, ਜ਼ਿਆਦਾ ਵਜਨ ਤਾਂ ਮੈਂ ਕਹਿੰਦਾ ਮੈਂ ਕਹਿੰਦਾ
ਹਾਂ। ਹਾਂ।
ਮੈਂ ਤਾਂ ਬੰਦੂਕ ਦੇਖ ਕੇ ਡਰ ਗਿਆ ਪਹਿਲਾਂ।
ਹੂੰ, ਯਾ ਕਿਹੜੀ ਰੱਖਤੀ?
ਉਹ ਦੇਖ ਕੇ ਡਰ ਗਿਆ। ਮੈਨੂੰ ਇਹਨਾਂ ਦੱਸਿਆ ਸਵੇਰੇ, ਪਤਾ ਨਹੀਂ ਕਹਿੰਦਾ ਬੰਦੂਕ ਰੱਖੀ ਵੀ ਹੈ। ਮਹਾ ਹੈ, ਮੈਂ ਤਾਂ ਦੇਖੀ ਨੀ ਉੱਧਰ ਰੱਖਿਆ ਵਾ।
ਤਗੜੀ ਉਹ ਰੱਖਦੀ ਛਾਂਟ ਕੇ।
ਚਲੋ ਕੋਈ ਨਹੀਂ, ਚੱਲਦਾ ਰਹਿੰਦਾ ਬੰਦੂਕ ਵਾਲਾ।
ਇਹ ਤਾਂ ਬਹੁਤ ਚੱਲਣੀ ਆ ਬੰਦੂਕ ਦਾ ਤਾਂ ਚੱਲਿਆ, ਜਿਹੜਾ ਹੋਰ ਚੀਜ਼ ਰੱਖਦੇ ਆ ਨਾ ਉਹ ਲੋਕਾਂ ਨੂੰ ਪਤਾ ਨਹੀਂ, ਨਾ ਕਹਿ ਸਕਦੇ ਆ ਅਸੀਂ।
ਲੈ ਲੈ ਫੜ,
ਹੈਂ,
ਪੀਲਾ ਹੁਣ।
ਕਾਹਦੇ ਲੈ ਫੜ ਪਾ ਲੋ ਯਾਰ, ਉਹਦਾ ਕਿੱਥੇ ਗਲਾਸ?
ਆ ਫੜ ਬੀੜਾ ਫੜ।
ਕਾਲਾ ਤੇਰੇ ਵੱਢਣੀ ਆ। ਹਾਂ
ਨਹੀਂ, ਕਾਲਾ ਤਾਂ ਆਪਣੇ ਨਾਲ ਆ, ਹੁਣ ਇਹਨੂੰ
ਨਹੀਂ,
ਹਾਂ ਠੀਕ ਹੈ, ਹੈਲਪ ਹੈਲਪ ਕਰਨ ਨੂੰ
ਸਿਖਾਉਣੀ ਆ ਇਹ।
ਸਿਖਾ ਦੇ, ਸਿਖਾ ਦੇ, ਕੋਈ ਦੋ ਹੋ ਜਵੇ ਗਾਹਾਂ ਨੂੰ।
ਡਰਾਈਵਰ ਬਣਾ ਦੇ ਇਹਨੂੰ ਨਿੰਦਰ ਮਨ।
ਆਏ ਹੈਗਾ
ਮਾਸੜ ਦੀ ਚਾਹ ਨਾ ਵੀ ਚੈਨ ਵਾਲੀ ਆ ਜਾਵੇ ਇੱਕ ਐ ਮਾਸੜ।
ਗੇੜਾ ਲਵਾ ਕੇ
ਕਾਲੇ, ਜੇ ਸਿੱਖ ਗਿਆ ਮਾਰ ਨਹੀਂ ਖਾਊਂਗਾ।
ਇਹ ਇਹਨੂੰ ਪਤਾ ਯਾਰ, ਇਹਨੂੰ ਕਿਆ ਸਿਖਾਉਣਾ, ਇਹਨੂੰ ਤਾਂ ਲਿਫਟ ਦਾ ਹੀ ਕੰਮ ਹੈ। ਇਹ ਇਹਦਾ ਧਿਆਨ ਰੱਖਣਾ ਹੁੰਦਾ ਬਸ ਵੀ ਇਹ ਨਾ ਕਿਤੇ ਫਸੇ, ਹੋਰ ਤਾਂ ਬਹੁਤਾ ਕੰਮ ਕੋਈ ਉਹ ਨਹੀਂ ਹੈਗਾ।
ਇਹ ਖੰਭੇ ਖੁੰਬੇ ਚ ਲਾਣਾ ਹੁੰਦਾ ਬਸ, ਹੋਰ ਕੁਛ ਨਹੀਂ, ਤਾਰਾਂ ਤੂਰਾਂ ਚੈੱਕ ਕਰਨ ਵਾਸਤੇ।
ਹੋਰ ਕੁਝ ਨਹੀਂ।
ਹੁਣ ਲਾਉਣੀ ਆਉਂਦਾ ਨਾ ਕਿੱਧਰ ਇਹਨੂੰ
ਉਧਰ ਉਧਰ।
ਇਹ ਕਹਿੰਦਾ ਇੱਧਰ ਕਹਿੰਦਾ ਯਾਰ
ਸ਼ੁਰੂ ਕਰੇ ਇਹ।
ਹੂੰ।
ਚੱਲ ਦੇਖ ਛੱਡ ਕੇ ਇੱਧਰ ਫਿਰ।
ਮਾਰ ਕੇ ਦੇਖਦਾ ਯਾਰ, ਕਾਹਦੇ ਮੜਾ ਵਿੱਚ ਵੜ ਕੇ ਦੇਖਦਾ ਯਾਰ, ਦੇਖ ਲੈ ਗਲਾਸ ਕਿੱਥੇ ਤੇਰਾ।
ਚਲੋ ਛੱਡੋ।
ਆ ਵੀਡੀਓ ਕਿਹੜਾ ਬਣਾਉਂਦਾ? ਇੱਧਰ ਨੂੰ ਕਰਿਓ ਮਾੜਾ ਜਿਹਾ।
ਆ ਫੜ।
ਘੰਟੇ ਦੀ ਬਣਾਦਾ ਹੁਣ 45 ਮਿੰਟ।
ਸ਼ੁਕਰ ਹੈ ਉਰੇ ਚਰੀ ਤੀ ਤੇ ਸਾਨੂੰ ਰਸਤੇ 'ਚ ਪਾਉਣਾ ਪੈਂਦਾ ਏ। ਚੱਲ ਚੱਲ।
ਨਾਲੇ ਯਾਰ ਆਪਣੇ ਖੇਤਾਂ ਦੀ ਤਾਰਾਂ ਉੱਚੀ ਰੱਖਿਆ ਕਰੋ।
ਲੱਗਦੀਆਂ ਨਹੀਂ ਹੈਗੀਆਂ।
ਨਾ ਵਧੀਆ ਬਾਈ, ਚੱਕਣਾ ਹੀ ਚਾਹੀਦਾ।
ਜਿਹਨੇ ਤੇਰੀ ਵੱਢਣੀ ਤੇਰੀ
ਇੱਧਰ ਬਾਈ ਪਹਿਲਾਂ ਪੱਟਣ ਦੀ ਉੱਪਰ ਸਲਾਹ ਤੇ ਦਲਵੀਰ ਨੇ ਸਲਾਹ ਬਦਲ ਲਈ, ਕਹਿੰਦਾ ਯਾਰ ਇੱਧਰ ਵੱਢ ਦੋ।
ਇਹ ਕਹਿੰਦਾ ਹੌਸਲਾ ਹੋ ਜਾਊਗਾ ਵੀ ਇੱਧਰ ਚੱਲ ਪਿਆ, ਮੈਨੂੰ ਹੌਸਲਾ ਹੋ ਜਾਊਗਾ ਵੀ ਇੱਧਰ।
ਟਰਾਲੀ ਮੈਂ ਦੇਖ ਰਿਹਾ ਹੈ।
ਪੱਟਾ ਉੱਧਰ ਵੀ ਦੇ ਗਿਆ। ਪੱਟਾ ਉੱਧਰ ਵੀ ਦੇ ਗਿਆ।
ਪਹਿਲਾਂ ਇਹੀ ਕਿਹਾ ਸੀ ਨਾ ਜੱਗੇ, ਉੱਪਰ ਵਾਲੀ ਗੱਡੀ ਨੇ ਕਿਹਾ ਥਾ।
ਇਹ ਜਿਹੜੀ 40 ਸਾਲ ਬਾਅਦ ਲੱਗੀ।
ਹਲੋ ਜੀ। ਆ ਮੰਗਲ ਹੋਏ ਲਓ ਮਾਸੜ ਜੀ।
ਕਿੰਨਾ ਕਰਾਉਣਾ ਦੱਸ ਦੇ ਹੁਣ, ਜੱਗੇ ਤੇ ਪੁੱਛ ਲੈਂਦੇ ਆ।
ਉਹ ਦਬਾ ਦੇ ਹੁਣ 20 35। ਕੋਈ ਗਾਣਾ ਹੈ। ਕਈ ਆ ਬਾਈ ਨਾ। ਲਓ ਬਾਈ। ਲਓ ਬਾਈ, ਆ 11 ਥੋੜਾ ਜਿਹਾ ਗਿੱਲਾ ਏ। ਬਸ ਐ ਤੇ ਵੱਡੇ ਹੋ ਜਾਣੇ। ਆਹੀ ਰਹਿ ਗਈ ਫਾਂਟ ਬਸ। ਆ ਗਿੱਲਾ ਥੋੜਾ ਜਿਹਾ, ਥੋੜਾ ਜਿਹਾ, ਜ਼ਿਆਦਾ ਨਹੀਂ।
ਓ ਭਾਈ, ਗਿਰੀ ਪਈ ਆ ਸਾਰੀ। ਹਾਂ ਹਾਂ, ਚੱਲ ਚੱਲ, ਕਰਦੇ ਪਾਰ। ਬੱਟ ਉਰੇ ਬੜੀ ਦੇਖਦੀ। ਇਹਦਾ ਥੋੜਾ ਜਿਹਾ ਮੈਨੂੰ ਡਾਊਟ ਦਾ ਵੀ ਆਹ ਗਿੱਲਾ ਹੋਊਗਾ। ਠੀਕ ਆ, ਵਾਹ ਠੀਕ ਹੈ। ਆਏ ਇੱਧਰ ਗਿੱਲਾ ਇਹ। ਹਾਂ, ਉਹ ਹਾਂ ਲੱਗਣ ਲੱਗ ਗਿਆ।
ਚੱਲਦੀ ਆ ਚੱਲਦੀ ਆ।
ਹੈਂ? ਹਾਂ ਹਾਂ, ਲਓ ਜੀ, ਆਓ ਜੀ, ਥੋੜਾ ਜਿਆਦਾ ਗਿੱਲਾ।
ਵੀਰ ਉਰੇ ਦਾ ਨਾ ਗੁੱਜਰ ਨੂੰ ਆਖਣੇ ਕਹਦੇ ਵੀ ਆਖਣੇ ਢੇਰੀਆਂ ਢੇਰੀਆਂ ਚੱਕ ਲੈ ਜੋ, ਕੋਈ ਕਟਰ ਨਾ ਮਰਾਈ, ਕੁਛ ਨਾ ਕਰਾਈ।
ਹਾਂ, ਕਟਰ ਵਾਲੀ ਤਾਂ ਹੈ ਵੀ ਨਹੀਂ ਇਹ।
ਹਾਂ, ਇਹ ਆਕਣੇ ਹੀ ਚੁਕਵਾ ਦੇ।
ਇਹ ਜੇ 2-4 ਦਿਨ ਚ ਚੱਕ ਲੈ ਜਾਵੇ, ਸੁੱਕਾ ਹੀ ਆ ਮਾਲ ਹਨਾ।
ਹਾਂ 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 ਹਾਂ,
ਇਹ ਤੂੰ ਵੱਢ ਆਉਣ ਤੇ ਇੱਥੇ।
ਆ ਦੇਖ ਭਈਆਂ ਵਾਂਗ ਤਾਂ ਵੜਦੀ ਜਾ ਰਹੀ ਹੈ ਯਾਰ,
ਹਾਂ, ਇਹ ਤਾਂ ਹੈ।
ਹੈ ਕਿ ਨਹੀਂ?
ਹਾਂਜੀ, ਆ ਬਾਈ, ਆ ਬੱਟ ਆ ਗਈ।
ਉਹ ਖੇਤ ਥੋੜਾ ਗਿੱਲਾ ਚੱਲ
ਮੈਂ ਤਾਂ ਤੇ ਗਾਹਾਂ ਕੇ ਹੈ ਤਾਂ ਵੀ ਥੋੜਾ ਥੋੜਾ ਗਿੱਲਾ।
ਚੱਲ ਗਈ, ਚੱਲ ਗਈ, ਬਸ ਇੰਨਾ ਬਹੁਤ ਹੈ।
ਹਾਂ, ਲੇਜ਼ਰ ਵੱਜਿਆ ਹੋਇਆ, ਜੇ ਜਿਹਾ ਜਿਹਾ ਗਿੱਲਾ ਹੈ ਆ ਉਹ ਜਿਹੀ ਸਾਰਾ ਐ ਨਹੀਂ ਹੈਗਾ ਵੀ ਉੱਧਰ ਜ਼ਿਆਦਾ ਹੋਊਗਾ।
ਹਾਂ ਹਾਂ,
ਲੇਜ਼ਰ ਵੱਜਿਆ ਹੋਇਆ ਇਹ 'ਚ।
ਉਹ ਠੀਕ ਆ,
ਹਾਂ ਹਾਂ, ਉਹ ਕਹਿੰਦਾ ਚੱਲ ਜਾਣੀ, ਡਰਾਈਵਰ ਕਹਿੰਦਾ ਕੁਛ ਨਹੀਂ ਹੈ ਐਨੀ ਕੁ ਤਾਂ। ਕਹਿੰਦਾ ਹੁਣ ਜੇ 2-4 ਦਿਨ ਮੀਂਹ ਪਏ ਨੂੰ ਹੋਏ ਆ।
ਚੱਲਣੀ ਆ ਚੱਲਣੀ ਆ। ਅੱਜ ਹਵਾ ਨਹੀਂ ਚੱਲੀ ਦੇਖ ਲੈ, ਕੱਲ ਪਰਸੋਂ ਵਧੀਆ ਚੱਲਦੀ, ਅੱਜ ਚੱਲੀ।
ਹਾਂ, ਅੱਜ ਤਾਂ ਬਾਈ ਬੱਦਲ ਵੀ ਹੋ ਲਿਆ ਵਿੱਚ ਨੂੰ, ਉਹਨੇ ਇੱਕ ਵਾਰ ਪੈਰ ਕੱਢਤੇ ਤੇ ਹਨਾ।
ਸਹੀ ਗੱਲ ਆ। ਕਿਹਦਾ ਖੇਤ ਆ ਗਿਆ ਦਲਵੀਰ?
ਇਹ ਬਾਈ ਸੁਖਜੀਤ ਰਾਂ ਦਾ, ਸੁਖਜੀਤ ਰਾਂ ਹੀ ਆ ਗਿਆ ਸਾਰੇ ਹੀ।
ਅੱਛਾ
ਆਹ ਪਿੱਛੇ
ਨਹੀਂ ਫਿਰ ਆਹ
ਇਹ ਭਾਅ ਵਾਲੇ ਲਈ ਜਾਂਦੀ ਆ, ਇਹ ਆ ਸੁਖਜੀਤ ਰਾਂ ਦੀ ਆ।
ਅੱਛਾ।
ਚੱਲ ਗਈ ਭਾਈ, ਮੈਂ ਖੇਤੇ ਕੋਲ ਥੋੜਾ ਜਿਹਾ ਡੌੜਤਾ। ਚੱਲ ਹੁਣ ਆਏ ਆ ਬਾਈ, ਨਹੀਂ ਤੈਨੂੰ ਫੇਰ ਆਉਣਾ ਪੈਣਾ ਤਾਂ 2 ਵਿੱਘੇ ਨੂੰ ਤਿੰਨ।
ਹਾਂ, ਮੈਂ ਤਾਂ ਬਹੁਤ ਸ਼ੁਕਰ ਮਨਾਇਆ
ਹਾਂ, ਮੈਂ ਵੀ ਤਾਂ ਹੀ ਨਿਬੇੜਿਆ।
ਮੈਂ ਇਹਦੇ ਉੱਪਰ ਉੱਪਰ
ਮੈਂ ਕਿਹਾ ਪਹਿਲਾਂ ਤੂੰ ਪੱਕੇ ਨੂੰ ਛੱਡ, ਤੂੰ ਇਹਨੂੰ ਵੱਢ ਪਹਿਲਾਂ, ਇਹਦਾ ਦੇਖ ਝੂਟਾ।
ਮਸ਼ੀਨ ਦੀ ਆਵਾਜ਼ ਤਾਂ ਨਹੀਂ।
ਨਹੀਂ
ਅੱਜ ਇਹਨਾਂ ਨੇ ਹਾਲੇ ਉਹਨੂੰ ਤੇਲ ਨਹੀਂ ਦਿਆ, ਬਲੇਡ ਨੂੰ ਗਰੀਸ ਨਹੀਂ ਮਾਰਿਆ ਇਹਨਾਂ ਨੇ।
ਅੱਛਾ।
ਮਰਾਉਣਾ ਮੈਂ ਉਹਦੇ ਮਾਰਨੇ ਤੋਂ ਪਹਿਲਾਂ ਮਰਾਉਣਾ।
ਅੱਛਾ।
ਉਹਦੀ ਫਿਰ ਹੁਣ ਮਾੜੀ ਆਉਣ ਲੱਗ ਗਈ, ਨਹੀਂ ਤੇ ਉਹ ਵੀ ਹਟ ਜਾਣੀ ਬਲੇਡ ਦੀ।
ਹਾਂ ਬਿਲਕੁਲ।
ਇਹਨੇ ਗਾਣੇ ਲਾਏ ਤੇ ਮੈਨੂੰ ਐ ਹੋ ਗਿਆ ਵੀ ਪਤਾ ਨਹੀਂ ਕਾਹਦੀ ਆਵਾਜ਼ ਆ ਗਈ ਮਸ਼ੀਨ ਤੋਂ ਆ ਰਹੀ ਹੈ ਠੰਡ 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 ਤੇ ਆਵਾਜ਼ ਆਉਣ ਲੱਗ।
ਗਾਣੇ ਵੀ ਉਹ ਹੱਲਿਆਂ ਦੇ ਟਾਈਮ ਦੇ ਆ।
ਮੈਂ ਕਿਹਾ ਪਤਾ ਨਹੀਂ ਕੀ ਆਵਾਜ਼ ਆ ਕਿ ਹੁਣ ਉਹ ਕਾਲਾ ਆਪਣਾ ਬਾਈ, ਉਹ ਵੀ ਨਵਾਂ ਮੁੰਡਾ ਹੈ ਕਿ ਨਹੀਂ, ਉਹਨੂੰ ਵੀ ਹਾਲੇ ਇੰਨਾ ਪਤਾ ਨਹੀਂ
ਹਾਂ ਹਾਂ ਹਾਂ, ਇੰਨਾ ਪਤਾ ਨਹੀਂ, ਨੌਲੇਜ ਨਹੀਂ ਹੈ। ਚਲੋ ਹੁਣ ਕੋਈ ਕੰਮ ਆ
ਜੂ, ਪਰ ਉਹਦਾ ਦਿਮਾਗ ਬਹੁਤ, ਉਹਨੇ ਛੇਤੀ ਸਿੱਖਣਾ।
ਬਾਈ, ਕੋਈ ਕੰਮ ਆ ਹਨਾ, ਇੱਕ ਨਹੀਂ ਸਿੱਖ ਹੁੰਦਾ ਏ
ਜ਼ਿਮੀਂਦਾਰਾਂ ਦੇ ਮੁੰਡੇ ਤਾਂ ਵੈਸੇ ਹੀ ਸਿੱਖ ਜਾਂਦੇ ਆ, ਪਤਾ ਟਰੈਕਟਰ ਚਲਾਇਆ ਹੋਇਆ।
ਵੈਸੇ ਹੀ। ਹਾਂ, ਇਹਨੂੰ 2 ਦਿਨ ਜੇ 2 ਦਿਨ ਇਹਨਾਂ ਨੂੰ ਪੈਲਟ ਕੋ ਬਿਠਾ ਦੇਵੇ, ਇਹਨਾਂ ਨੇ ਜਾ ਸਿੱਖ ਲੈਣਾ।
ਇਹਨੇ ਪਤਾ ਲੱਗ ਜਾਣਾ, ਉਹਨੂੰ ਪਤਾ ਲੱਗ ਜਾਣਾ ਵੀ ਕਿਹੜੇ ਤੇ ਕਿਆ ਹੁੰਦਾ ਕਿਆ ਨਹੀਂ। ਉਹਨੂੰ ਇਹੀ ਗੱਲ ਕਹਿਣਾ ਵੀ ਇਹ ਭਾਵੇਂ ਨਾ ਦੇਖ, ਆਹ ਚੀਜ਼ ਦੇਖ ਕਿਹੜੇ ਤੇ ਉਹ ਚੱਕਦਾ, ਕਿਹੜੇ ਤੇ ਤੋਰਾ ਕਰਦਾ, ਉਹਨੂੰ ਸਮਝਾਉਂਗਾ।
ਹਾਂ ਹਾਂ
ਕਦੇ ਆਪ ਬੈਠੂਗਾ, ਫਿਰ ਮੈਂ ਹੋਰ ਨੇੜੇ ਤੇ ਸਮਝਾਉਂਗਾ।
ਹਾਂ, ਇਹ ਤਾਂ ਹੈ ਉਹ ਆ
ਖੜੀ ਤੇ ਸਮਝਾ ਹੋਣਾ ਅੱਖ ਟਿਕਾਉਣ ਨੂੰ।
ਖੜੀ ਜਾ। ਬਾਕੀ ਆ ਬਾਈ ਆਪਣਾ ਲੋਟ ਆ ਜਾਣਾ। ਇੱਕਣਾ ਕਾਲੇ ਬਾਈ ਨੇ ਕਿਹਾ ਵੀ ਗੁੱਜਰ ਸਿਖਾ ਦੋ
ਹੋਰ ਇਹ ਤੋਂ ਪੰਗਾ ਨਾ ਕਰੀ ਉਰੇ।
ਨਾ, ਕਟਰ ਕਿਆ ਮਾਰੂੰਗਾ ਕਿਆ ਛੱਡੂਗੇ।
ਲਓ ਬਾਈ, ਮਹਾਂ ਸਲਫ ਮਾਰ ਕੇ ਲਿਆ ਚਾਬੀ, ਕਹਿੰਦਾ ਬਾਪੂ ਨੂੰ, ਕਹਿੰਦਾ ਹੁਣ ਦਾਤੀ ਤੂੰ ਮੇਰੇ ਕੋਲ ਫੜਾ।
ਹੁਣ ਬਾਪੂ ਨੂੰ ਲਾਉਣ ਲੱਗਿਆ ਚਲਾਉਣ।
ਉਹਨੂੰ ਪਤਾ ਵੀ ਇੱਥੇ ਬੂਟੇ ਛਿੱਲੂਗਾ ਮੈਂ, ਕਿਆ ਫਾਇਦਾ ਹੈ।
ਇਹਨੇ ਚਲਾਇਆ ਨਹੀਂ, ਇਹਨੇ ਕਦੇ ਚਲਾਇਆ ਨਹੀਂ, ਇਹਨੇ ਕਦੇ ਚਲਾਇਆ ਵੀ ਹੈ ਨਹੀਂ ਇਹਨੇ।
ਹੈ?
ਚਲਾਇਆ ਨਹੀਂ ਹੈਗਾ, ਗੱਲਾਂ ਤਾਂ ਆਏ ਮਾਰੇ ਕਾ ਜਹਾਜ਼ ਚਲਾਉਂਦਾ ਹੁੰਦਾ।
ਅੱਛਾ, ਮੈਂ ਕਹਿੰਦਾ ਬੰਗਲਾ ਲਪੇਟ ਦੇਣਾ ਵਿੱਚ ਨਾ ਕੋਈ।
ਹਾਂ ਨਹੀਂ ਨਹੀਂ, ਬੰਗਲੇ ਸਾਡੇ ਨਾਲ ਤੇ ਤੇਜ਼ ਆ।
ਹਾਂ,
ਆਈ ਬੰਗਲੇ ਨਾਲ ਬੈਠੇ ਮੂਹਰੇ।
ਇਹ ਸਾਂਪ ਵੀ ਨਿਕਲੇ ਪਿੱਛੇ ਨੂੰ।
ਇਹ ਆ ਗਏ ਕਹਾਂ
ਹਾਂ, ਇਹ
ਦੇਖਿਆ ਡਰਦਾ ਬੰਗਲਾ।
ਲਿਫਟ ਵੀ ਜਾਣਾ ਨੇ ਇੱਕ ਤੇ ਨੇ।
ਹਾਂ, ਉੜਨ ਲੱਗੇ ਨੇ ਲਿਪਟਣ ਵਾਲੇ ਦੇ ਲੈਣ।
ਹਾਂ,
ਲੰਬੇ ਖੇਤ ਆ ਫਾਇਦਾ, ਚਾਰ ਗੇੜਾਂ ਵਿੱਚ ਵੱਧ ਹੋ ਜਾਂਦਾ ਹਨਾ। ਬਸ ਤਿੰਨ ਗੇੜੇ ਇਹਨੂੰ ਆਉਣੇ ਆ, ਦੋ ਉਹਨੂੰ ਆਉਣੇ ਆ।
ਹਾਂ, ਇਹ ਗਿਰੀ ਤੇ ਕਰਦੇ ਖੜੀ ਹੁੰਦੀ ਆ ਤਾਂ ਕੱਟ
ਹੁਣ ਨੂੰ ਤਿੰਨ ਗੇੜੇ ਦੇ ਦੇਣੇ ਆ।
ਕੰਦ ਬਹੁਤ
ਖੜ ਜਾ, ਹੁਣ ਚੱਲਿਆ।
ਆਹੀ ਵੱਢ ਹੋਣੇ ਆ ਹੁਣ, ਆਹ ਨਾਲ ਦਾਤੀ ਵਾਲੇ ਵੱਢਣੇ ਪੈਣੇ।
ਹੈ।
ਕਾਹਤੇ?
ਨਹੀਂ ਨਹੀਂ, ਵਾਟਣੇ ਨੇ।
ਹੈਂ?
ਗਿੱਲਾ ਹੈ।
ਨਾ ਨਾ, ਗਿੱਲਾ ਨਹੀਂ, ਆਉਣੀ ਨਹੀਂ ਹੈ।
ਕਾਹਤੇ ਨਹੀਂ ਆਉਣੀ?
ਲੈ ਇੱਥੇ ਤੇ ਲਾਉਣਾ ਇਹਨੇ, ਦੇਖ ਇੱਧਰ ਤੇ ਕਾਪੀ ਲਾ ਲਾ ਕੇ ਵੱਢੀ ਜਾਣਾ ਇਹਨੇ।
ਆਹੋ।
ਕਿੱਲਾ ਉਰੇ।
ਮੈਨੂੰ ਨਰਮ ਵੀ ਲੱਗਦਾ, ਆਈ ਤਾਂ ਹੈ, ਦੱਬ ਦਿਓ।
ਨਹੀਂ ਨਹੀਂ, ਮਾਸਟਰ ਨਰਮ ਨਹੀਂ ਹੈਗਾ, ਇੰਨਾ ਨਹੀਂ ਚੱਲ ਪੈਣਾ।
ਦੇਖੋ ਬਾਈ, ਆਪਾਂ ਕਹਿੰਦੇ ਕਾਲਾ ਆਏਗਾ ਨਾ ਕੱਲ, ਇਹ ਵੀ ਉਹਨੂੰ ਟਾਈਮ ਲੱਗਦਾ ਜ਼ਰੂਰ।
ਲੱਗਦਾ।
ਨਹੀਂ ਕਿਤੇ ਨਾ ਉਹਨੂੰ ਦੂਏ ਗੇੜ 'ਚ ਵੀ ਉਹ ਚਲੇ ਜਾਣਾ ਵਾ,
ਉਹ ਲਾਉਂਦੇ ਜੀ ਲੱਗੂਗਾ ਯਾਰ, ਉਹ ਤਾਂ ਲੱਗੂਗਾ ਹੀ।
ਹੈਨਾ?
ਘੰਟਾ ਸਵਾ ਘੰਟਾ ਲਾ ਜਾਣਾ ਕਿਲੇ ਨੇ। ਇਹ ਗੱਲ
ਆ ਮਿੱਟੀ ਜ਼ਿਆਦਾ ਲੱਗਣ ਲੱਗ ਗਈ ਹਲਕੀ। ਉਹ ਆਹੀ ਆ। ਕਿਆ ਬਾਤ ਨਹੀਂ, ਕੁਝ ਵੀ ਨਹੀਂ ਹੈ ਇਹ। ਕਿਆ ਕਰੀ ਜਾਂਦਾ ਇਹ?
ਆ ਕੂਲਾ ਦੇ ਚੱਕਦਾ ਤਾ।
ਰੰਗ
ਟਰੈਕਟਰ ਬਾੜੋ ਉਰੇ ਨੂੰ।
ਹੈ।
ਟਰੈਕਟਰ ਲਿਆਓ ਉਰੇ ਨੂੰ, ਬਾੜੋ, ਇਹਨੇ ਮੋੜ ਕੇ ਲਾਉਣੀ ਆ ਤੈਨੂੰ ਇਹ।
ਅੱਛਾ, ਇਹ ਫੇਰ ਕਹਿਣਾ ਇੱਧਰ ਉੱਧਰ ਨੂੰ ਹੋ ਗਿਆ ਕੁਝ।
ਆਏ ਨੁਕਸਾਨ ਬਹੁਤ ਹੁੰਦੇ ਸਾਈਡ 'ਤੇ ਝੜਦੀ ਉਹ ਜਿਹੜੀ ਗਿਰੀ ਹੋਈ ਆ। ਯਾਨੀ ਉਹ ਵਢਾਈ ਬਹੁਤ ਕੰਮ ਦੀ ਕਰੀ ਆ, ਜੜ ਤੇ ਚੱਕ ਹੋ ਜਾਂਦੀ, ਕਿਤੇ ਕਿਤੇ ਰਹਿੰਦੀ ਆ ਵੀ ਖੇਤ ਸੁੱਕਾ ਹੀ ਤਾਂ। ਜੰਮਿਆ ਹੋਇਆ ਨਹੀਂ ਦਿਖਦਾ ਵਿੱਚ ਕੋਈ। ਜੰਮਿਆ ਜੰਮਿਆ ਦਾ ਕਰਦੇ ਕਰਦੇ। ਬਸ ਬਸ ਬਾ ਖੜਨ ਦੇ। ਜੰਮੇ ਹੋਏ ਦੀ ਬਾਈ ਕੋਈ ਸ਼ਿਕਾਇਤ ਨਹੀਂ ਲੱਗਦੀ ਹੈਗੀ ਵਿੱਚ ਵੀ। ਆਦਾ ਮਲ ਮੁਲ ਤਾਂ ਵਿੱਚ ਹੈਗਾ, ਸੁੱਕਾ ਲਾਣ ਸਾਰੇ।
ਹੈ ਰੌਣਕ ਹੈ।
ਹੈਂ?
ਠੀਕ ਹੈ, ਠੀਕ ਹੈ।
ਕੰਮ ਚਾਹੀਦਾ ਤੈਨੂੰ।
1.5 ਕਿੱਲੇ ਚ ਵੀ ਉਹ ਘੱਟ ਆ।
ਤੇ ਹੁਣ ਤੂੰ ਐਂ ਦੱਸ, ਮੈਂ ਰੇਟ ਸਹੀ ਕਿਹਾ ਕਿ ਗਲਤ, ਮੇਰਾ ਵੀ ਦੱਸ ਦੇ ਹੁਣ।
ਹਾਂ, ਕਿਹੜਾ?
ਆ ਜਿਹੜਾ ਤੂੰ ਕਹਿੰਦਾ ਦੇਖ ਟਾਈਮ ਵੀ ਦੇਖ ਲੈ, 1.5 ਘੰਟੇ ਤੋਂ ਉੱਪਰ ਹੋਊਗਾ।
ਚੱਲ ਹੁਣ ਉਹ ਤਾਂ ਲੱਗਣਾ ਹੀ ਆ, ਆਪਣੇ ਬੰਦੇ ਦਾ ਫਾਇਦਾ ਕਿਆ ਹੁੰਦਾ ਹੋਰ।
ਹੈਂ?
ਬਾਈ।
ਠੀਕ ਆ, ਝਾੜ ਦੇ।
ਠੀਕ ਆ ਜੀ, 3 ਤੇ 2.5, 5.5 ਵਿੱਘੇ ਵੱਢ ਹੋਇਆ ਕਿੱਲੇ ਦੇ ਉੱਪਰ।
ਉਹ 1.5 ਕਿੱਲਾ ਰੱਖ ਵੀ, 1.5 ਕਿੱਲੇ ਨੂੰ ਤੇਰੇ ਪੂਰਾ ਝਾੜਾ, ਪੂਰਾ ਝਾੜਾ ਨਾਲੇ ਐਨ।
ਹਾਂ,
ਆ ਵਧੀਆ ਨਿਕਲਿਆ।
ਆਹ ਖੇਤ ਨੇ ਬਾਈ ਬਹੁਤ ਜ਼ੋਰ ਮਾਰਿਆ, ਉਹ ਹਜੇ ਇਹਨਾਂ ਨਾਲੋਂ ਬਹੁਤ ਫਿੱਕਾ ਰਹਿ ਗਿਆ, ਫਿਰ ਵੀ ਚਲੋ ਜੋ ਨਿਕਲਿਆ ਆ।
ਹਾਂ, ਨਹੀਂ ਫੇਰ ਵੀ ਠੀਕ ਹੈ। ਉਹ ਚ 2-3 ਵਿੱਘੇ ਚ ਦੋ ਹੋਇਆ, ਇਹ ਵੀ 3 ਵਿੱਘੇ, ਇਹ 2 ਵਿੱਘੇ ਹੋਣਾ, 2.5 ਵਿੱਘੇ ਇਹ ਚ ਵੀ ਸਮਝ ਲਾ ਦੋ ਹੋ ਚੱਲੇ।
ਹਾਂ, ਇਹ 2.5 ਵਿੱਘੇ ਆ। ਹਾਂ, ਦੋ ਹੋ ਗਏ, ਅੱਧੇ ਵਿੱਘੇ ਦਾ ਫਰਕ ਪਾ ਗਿਆ ਉਹਦੇ ਨਾਲ ਤੇ।
ਹਾਂ, ਇਹ ਫਰਕ ਹੈਗਾ।
ਬਾਕੀ ਆਓ ਬਾਈ ਇਹਦੇ ਨਾਲ ਵੀ ਥੋੜਾ ਜਿਹਾ ਤਕੜਾ ਏ,
ਹਾਂ,
ਤਕੜਾ ਜੀ ਤਕੜਾ ਉਹ। ਠੀਕ ਆ ਜੀ। ਪਰਾਲੀ ਪਰ ਰੋਕੀ ਟਾਇਰ, ਪਰਾਲੀ ਪਰ ਉਹਦੇ ਪਰ ਖੜਾ ਦੀ। ਉਹ ਰੂਕ ਬੰਦ ਭੱਜ ਦੇਣਾ ਨੇ, ਉੱਪਰ ਚੜਨ ਦੇ।
ਉਹ ਪਿੱਛੇ ਕਰ
ਤੈਨੂੰ ਪਿੱਛੇ ਦੀ ਬਾਈ ਬਾਈ ਉਧਰ ਜ਼ੋਰ ਲੱਗਿਆ ਹੋਇਆ ਹੈ।
ਹਾਂ ਪੂਰਾ।
ਹਾਂ ਹਾਂ, ਲੋ ਬਾਈ ਲਾਸਟ ਮੋਗਾ ਇਹ ਟੈਂਕਰ, ਸੌਰੀ।
ਬਸ ਬਸ ਕਰ ਦੋ, ਬੰਦ ਕਰ ਦੋ।